ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸਤਿਗੁਰੂ ਜੀ ਦੀ ਪਾਵਨ ਮੁਬਾਰਕ ਗੋਦ ਅੰਦਰ ਜੁੜ ਬੈਠੇ ਸਤਿਕਾਰਯੋਗ ਸਤ ਸੰਗੀ ਜਨੋ, ਵੱਡੇ ਭਾਗਾਂ ਵਾਲੇ ਹਾਂ। ਪਾਤਸ਼ਾਹ ਜੀ ਦੀ ਰਹਿਮਤ ਕਿਰਪਾ ਸਾਡੇ ਸਭਨਾਂ ਤੇ ਹੋਈ, ਸਤ ਸੰਗਤ ਦੀਆਂ ਘੜੀਆਂ ਦਾ ਮਿਲਾਪ ਬਖਸ਼ਿਸ਼ ਹੋਈਆਂ ਨੇ। ਆਓ ਮਿਲੇ ਹੋਏ ਸਤ ਸੰਗਤ ਦੇ ਸਮੇਂ ਨੂੰ ਜਿੱਥੇ ਆਪ ਜੀ ਨੇ ਪਹਿਲਾਂ ਪਾਵਨ ਬਾਣੀ ਨਿਤਨੇਮ ਦੀਆਂ ਪਾਵਨ ਬਾਣੀਆਂ ਨਾਲ ਸਾਂਝ ਪਾਈ ਹੈ, ਅਰਦਾਸ ਵਿੱਚ ਸ਼ਾਮਲ ਸਤਿਗੁਰੂ ਜੀ ਵੱਲੋਂ ਅੰਮ੍ਰਿਤ ਵੇਲੇ ਤੋਂ ਬਖਸ਼ਿਸ਼ ਕੀਤਾ ਹੁਕਮਨਾਮਾ ਸਾਹਿਬ ਸਰਵਣ ਕਰਨਾ ਕੀਤਾ। ਕੁਝ ਸਮਾਂ ਹਰ ਰੋਜ਼ ਦੀ ਤਰ੍ਹਾਂ ਪਾਤਸ਼ਾਹ ਜੀ ਦੀ ਪਾਵਨ ਬਾਣੀ ਵਿਚਾਰ ਨਾਲ ਜੁੜਨ ਦਾ ਯਤਨ ਕਰੀਏ। ਧੰਨ ਗੁਰੂ ਅਮਰਦਾਸ ਸਾਹਿਬ ਜੀ ਆਨੰਦ ਸਾਹਿਬ ਦੀ ਪਾਵਨ ਬਾਣੀ ਚੌਦਾਂ ਨੰਬਰ ਪੌੜੀ ਅੰਦਰ ਸਾਨੂੰ ਕੀ ਉਪਦੇਸ਼ ਦਿੰਦੇ ਨੇ, ਸਤਿਗੁਰੂ ਜੀ ਦੇ ਉਪਦੇਸ਼ ਨੂੰ ਸਮਝਣ ਦਾ ਯਤਨ ਕਰਦੇ ਹਾਂ। ਵਿਚਾਰ ਆਰੰਭ ਕਰਨ ਤੋਂ ਪਹਿਲਾਂ ਮਨ ਬਿਰਤੀਆਂ ਨੂੰ ਗੁਰੂ ਚਰਨਾਂ ਵਿੱਚ ਟਿਕਾਈਏ। ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰੂ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਪਦੇਸ਼ ਤੇਰਾਂ ਨੰਬਰ ਪੌੜੀ ਅੰਦਰ ਜਿੱਥੇ ਸਾਨੂੰ ਦਿੱਤਾ, ਕਿ ਜਿਨ੍ਹਾਂ ਪਿਆਰਿਆਂ ਨੇ, ਗੁਰੂ ਸਵਾਰਿਆਂ ਨੇ ਗੁਰੂ ਕੋਲੋਂ ਗੁਰੂ ਕਿਰਪਾ ਅਨੁਸਾਰ ਅੰਮ੍ਰਿਤ ਦੀ ਦਾਤ ਲਈ ਹੈ, ਆਪਣੇ ਹਿਰਦੇ ਵਿੱਚ ਅੰਮ੍ਰਿਤ ਨੂੰ ਟਿਕਾ ਲਿਆ, ਉਹਨਾਂ ਦਾ ਜੀਵਨ ਬਦਲ ਗਿਆ ਹੈ। ਅੰਮ੍ਰਿਤ ਦਾ ਆਉਣਾ ਹੀ ਇਹ ਦਰਸਾਉਂਦਾ ਹੈ ਕਿ ਜੀਵਨ ਦਾ ਬਦਲ ਜਾਣਾ। ਹੁਣ ਜਿਨ੍ਹਾਂ ਜਿਨ੍ਹਾਂ ਦਾ ਜੀਵਨ ਬਦਲਿਆ, ਗੁਰੂ ਪਾਤਸ਼ਾਹ ਜੀ ਨੇ ਅੱਜ ਪਾਵਨ ਪੌੜੀ ਵਿੱਚ ਬਚਨ ਕੀਤੇ, ਕਹਿੰਦੇ ਉਹਨਾਂ ਦੀ ਚਾਲ ਹੀ ਬਦਲ ਗਈ ਹੈ, ਉਹਨਾਂ ਦੀ ਚਾਲ ਬਦਲ ਗਈ, ਤੋਰ ਬਦਲ ਗਈ ਹੈ। ਪਹਿਲਾਂ ਉਹਨਾਂ ਦੀ ਚਾਲ, ਉਹਨਾਂ ਦੀ ਤੋਰ ਬੜੀ ਟੇਢੀ ਸੀ, ਪਹਿਲਾਂ ਉਹਨਾਂ ਦੀ ਬੋਲੀ ਬੜੀ ਟੇਢੀ ਸੀ, ਪਹਿਲਾਂ ਉਹਨਾਂ ਦੀ ਦੇਖਣੀ ਵੀ ਬੜੀ ਟੇਢੀ ਸੀ, ਸਹੀ ਨਹੀਂ ਸੀ। ਪਰ ਸੱਚਾ ਅੰਮ੍ਰਿਤ ਜਦੋਂ ਅੰਦਰ ਆ ਕੇ ਟਿਕਿਆ ਹੈ ਤੇ ਬਾਬਾ ਗੁਰੂ ਅਮਰਦਾਸ ਸਾਹਿਬ ਮਹਾਰਾਜ ਆਖਣ ਲੱਗੇ, ਉਹ ਭਗਤ ਬਣ ਗਏ ਤੇ ਭਗਤਾਂ ਦੀ ਚਾਲ ਨਿਰਾਲੀ ਹੋ ਗਈ। ਭਗਤਾਂ ਕੀ ਚਾਲ ਨਿਰਾਲੀ ਹੈ, ਵੱਖਰੀ ਜਿਹੀ ਹੋ ਗਈ ਹੈ। ਹੁਣ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅਸੀਂ ਬਾਣੀ ਨੂੰ ਜਦੋਂ ਪੜ੍ਹਾਂਗੇ ਤਾਂ ਬਾਬਾ ਜੀ ਨੇ ਦੁਨੀਆ ਦਾ ਤੇ ਭਗਤਾਂ ਦਾ ਫਰਕ ਬੜਾ ਦੱਸਿਆ ਹੈ। ਭਗਤ ਦੁਨੀਆ ਤੋਂ ਅਲੱਗ ਹੁੰਦੇ ਨੇ, ਰਹਿੰਦੇ ਦੁਨੀਆ ਦੇ ਵਿੱਚ ਨੇ, ਪਰ ਦੁਨੀਆ ਦੀ ਚਾਲ ਹੋਰ ਹੈ ਤੇ ਭਗਤਾਂ ਦੀ ਚਾਲ ਹੋਰ ਹੈ। ਤਾਂ ਹੀ ਮਹਾਰਾਜ ਨੇ ਆਖਿਆ, ਭਗਤਾਂ ਤੈਂ ਸੰਸਾਰੀਆਂ ਜੋੜ ਕਦੇ ਨਾ ਆਇਆ। ਰੱਬ ਦੇ ਪਿਆਰਿਆਂ ਦਾ, ਗੁਰੂ ਮੁਤਾਬਕ ਚੱਲਣ ਵਾਲਿਆਂ ਦਾ ਤੇ ਦੁਨੀਆ ਦਾ ਕਦੇ ਜੋੜ ਨਹੀਂ ਬਣਦਾ। ਦੁਨੀਆ ਵਾਲੇ ਲੋਕ ਦੁਨੀਆ ਮੁਤਾਬਕ ਚੱਲਦੇ ਨੇ ਤੇ ਭਗਤ ਗੁਰੂ ਦੁਆਰਾ ਚੱਲਦੇ ਨੇ।
ਗੁਰੂ ਦੇ ਪਿਆਰੇ, ਗੁਰੂ ਦੇ ਭਗਤ ਗੁਰੂ ਦੇ ਦੁਆਰਾ ਚੱਲਦੇ ਨੇ, ਉਹਨਾਂ ਦੀ ਚਾਲ ਆਪਣੇ ਗੁਰੂ ਵਰਗੀ ਹੁੰਦੀ ਹੈ। ਤੇ ਦੁਨੀਆ ਦੇ ਪਿੱਛੇ ਚੱਲਣ ਵਾਲੇ ਜਿਹੜੇ ਲੋਕ ਨੇ, ਦੁਨੀਆ ਦੀ ਖੁਸ਼ਾਮਦ ਕਰਨ ਵਾਲੇ ਲੋਕ ਨੇ, ਜਿਹੜੇ ਦੁਨੀਆ ਨੂੰ ਖੁਸ਼ ਕਰਨ ਵਾਲੇ ਨੇ ਕੇਵਲ, ਉਹਨਾਂ ਦੀ ਚਾਲ ਦੁਨੀਆ ਵਾਲੀ ਹੁੰਦੀ ਹੈ। ਸਿਆਣੇ ਬਜ਼ੁਰਗਾਂ ਦੀਆਂ ਇਹ ਮੁਹਾਵਰੇ ਰੂਪ ਗੱਲਾਂ ਬੜੀਆਂ ਪਿਆਰੀਆਂ ਨੇ ਨਾ, ਕਿ ਦੁਨੀਆ ਦੇ ਲੋਕਾਂ ਦੀ ਇਹ ਫਿਤਰਤ ਹੈ ਕਿ ਜਿੱਧਰ ਨੂੰ ਉਹਨਾਂ ਨੇ ਗੱਲਾਂ ਲਾ ਕੇ ਲੈ ਗਏ, ਬੰਦਾ ਉਧਰ ਨੂੰ ਹੀ ਤੁਰ ਪਿਆ ਹੈ ਨਾ। ਇਹ ਇਹ ਆਪਾਂ ਬੋਲਦੇ ਆਮ ਕਿ ਜਿੱਧਰ ਲਾਈ ਗੱਲੀ ਉਧਰ ਉੱਠ ਚੱਲੀ। ਪਰ ਭਗਤ ਦੁਨੀਆ ਦੇ ਪਿੱਛੇ ਨਹੀਂ ਲੱਗਦੇ, ਦੁਨੀਆ ਨੂੰ ਖੁਸ਼ ਨਹੀਂ ਕਰਦੇ, ਉਹ ਆਪਣੇ ਆਨੰਦ ਦੇ ਵਿੱਚ ਨੇ। ਜਿੱਥੇ ਭਗਤ ਦੁਨੀਆ ਨੂੰ ਖੁਸ਼ ਨਹੀਂ ਕਰਦੇ, ਖੁਸ਼ਾਮਦੀ ਨਹੀਂ ਕਰਦੇ, ਉੱਥੇ ਦੁੱਖ ਵੀ ਨਹੀਂ ਦਿੰਦੇ। ਹੁਣ ਇਹ ਨਹੀਂ ਕਿ ਭਗਤ ਗੁਰੂ ਦੇ ਪਿਆਰੇ ਦੁਨੀਆ ਦੇ ਲੋਕਾਂ ਨੂੰ ਸ਼ਰਾਪ ਦੇਈ ਜਾਣ, ਨਾ ਨਾ, ਉਹਨਾਂ ਦੀ ਚਾਲ ਵੱਖਰੀ ਹੈ। ਉਹਨਾਂ ਦੀ ਚਾਲ ਕੀ ਹੈ? ਦੁਨੀਆ ਦੇ ਲੋਕ ਆਪਣੀ ਮਰਜ਼ੀ ਮੁਤਾਬਕ ਚੱਲਦੇ ਨੇ ਕਿ ਆ ਵੀ ਚੰਗਾ, ਕਬਰਾਂ ਨੂੰ ਵੀ ਪੂਜ ਲਈਏ, ਬਾਬਿਆਂ ਨੂੰ ਵੀ ਪੂਜ ਲਈਏ, ਤਸਵੀਰਾਂ ਨੂੰ ਵੀ ਪੂਜ ਲਈਏ, ਇਤਿਆਦਿ ਸਾਰਾ ਕੁਝ ਕਰਮ ਭਰਮ ਸਾਰਾ ਕੁਝ ਹੀ ਕਰਦੇ ਨੇ। ਦੁਨੀਆ ਦੇ ਲੋਕ ਵਰਤਾਂ ਦੇ ਵਿੱਚ ਪਏ ਵੀ ਨੇ ਕਿ ਅਸੀਂ ਵਰਤ ਰੱਖ ਲਈਏ, ਹੋ ਸਕਦਾ ਸਾਡੇ ਵਰਤ ਰੱਖਿਆਂ ਕਿਸੇ ਦੀ ਉਮਰ ਵੱਧ ਘਟ ਜਾਏ। ਪਰ ਭਗਤਾਂ ਦਾ ਇਹ ਸੁਭਾਅ ਨਹੀਂ। ਉਹ ਵਰਤ ਨਾ ਰਹੋ ਨਾ ਮਹਿ ਰਮਦਾਨਾ, ਕਿਸ ਸੇਵੀ ਜੋ ਰਖੈ ਨਿਧਾਨਾ। ਵਰਤਾਂ ਵਾਲੇ ਚੱਕਰ 'ਚ ਨਹੀਂ ਪੈਂਦੇ। ਭਗਤਾਂ ਦਾ ਜੋੜ ਕਿਉਂ ਨਹੀਂ ਆਉਂਦਾ? ਕਿਉਂਕਿ ਭਗਤ ਦੁਬਿਧਾ ਨਾ ਪੜੋ, ਦੁਬਿਧਾ ਵਾਲੀਆਂ ਗੱਲਾਂ ਨਹੀਂ ਪੜ੍ਹਦੇ। ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ। ਉਹ ਰੱਬ ਤੋਂ ਬਿਨਾਂ ਹੋਰ ਕਿਸੇ ਦੀ ਪੂਜਾ ਨਹੀਂ ਕਰਦੇ। ਮੜੈ ਮੜੀ ਹੱਥੇ ਨਹੀਂ ਜਾਂਦੇ, ਮੜੈ ਮਸਾਣ ਨਾ ਜਾਈ। ਦੀਵਾਲੀ ਆ ਗਈ, ਥਾਲੀਆਂ ਦੇ ਵਿੱਚ ਦੀਵੇ ਰੱਖ ਕਬਰਾਂ ਤੇ ਨਹੀਂ ਜਗਾਉਂਦੇ। ਭਗਤਾਂ ਦਾ ਤੇ ਦੁਨੀਆ ਦਾ ਜੋੜ ਇਸੇ ਕਰਕੇ ਨਹੀਂ। ਭਗਤਾਂ ਤੋਂ ਦੁਨੀਆ ਕਦੀ ਖੁਸ਼ ਨਹੀਂ ਹੁੰਦੀ, ਕਿਉਂਕਿ ਭਗਤਾਂ ਨੇ ਇਹ ਸੱਚ ਸਾਹਮਣੇ ਰੱਖਣਾ ਹੁੰਦਾ। ਕਬੀਰ ਸਾਹਿਬ ਜੀ ਇਹ ਬਚਨ ਕਰਦੇ ਨੇ, ਐ ਦੁਨੀਆ ਦੇ ਲੋਕੋ, ਮੈਂ ਤੁਹਾਨੂੰ ਖੁਸ਼ ਕਰਨ ਨਹੀਂ ਆਇਆ, ਮੈਂ ਆਪਣੇ ਗੁਰੂ ਨੂੰ ਖੁਸ਼ ਕਰਨ ਆਇਆ ਹਾਂ।
ਮੈਂ ਆਪਣੇ ਗੁਰੂ ਨੂੰ ਖੁਸ਼ ਕਰਨਾ। ਆਮ ਨਾ ਆਪਾਂ ਦੇਖਦੇ ਪਹਿਲਾਂ ਬਾਣੀ ਦੀ ਤੁਕ ਨਹੀਂ, ਆਮ ਟਰਾਲੀਆਂ ਦੇ ਉੱਪਰ ਹੁਣ ਤਾਂ ਗੀਤ ਲਿਖੇ ਆ ਗਏ ਨਾ, ਤੇ ਪਹਿਲਾਂ ਇਹ ਸਾਨੂੰ ਆਮ ਮਿਲ ਜਾਂਦੀ ਸੀ ਪੰਕਤੀ ਲਿਖੀ ਹੋਈ, ਮੇਰਾ ਰੁੱਸੇ ਨਾ ਕਲਗੀਆਂ ਵਾਲਾ ਜੱਗ ਭਾਵੇਂ ਸਾਰਾ ਰੁੱਸ ਜੇ। ਹੁਣ ਅਸੀਂ ਇਹਨਾਂ ਗੱਲਾਂ ਤੋਂ ਕੋਹਾਂ ਦੂਰ ਹੋ ਗਏ। ਦੁਨੀਆ ਦੇ ਲੋਕਾਂ ਨੇ ਜਿਹੋ ਜਿਹਾ ਸੁਣਿਆ ਉਹੋ ਜਿਹਾ ਉੱਕਰ ਦਿੱਤਾ, ਜੋ ਜੋ ਸੁਣਿਆ ਉਹ ਉਹ ਉੱਕਰ ਦਿੱਤਾ। ਪਰ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਮਹਾਰਾਜ ਕਹਿੰਦੇ ਕਿ ਜਿਨ੍ਹਾਂ ਪਿਆਰਿਆਂ ਨੇ ਆਪਣੇ ਹਿਰਦੇ ਵਿੱਚ, ਆਪਣੇ ਹਿਰਦੇ ਵਿੱਚ, ਆਪਣੇ ਮਨ ਵਿੱਚ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਤੋਂ ਬਖਸ਼ਿਸ਼ ਹੋਇਆ ਅੰਮ੍ਰਿਤ ਟਿਕਾ ਲਿਆ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਹੁਣ ਚਾਲ ਨਿਰਾਲੀ ਇਹ ਵੀ ਹੈ ਕਿ ਉਹਨਾਂ ਦਾ ਮਾਰਗ ਜਿਹੜਾ ਬੜਾ ਬਿਖਮ ਹੈ, ਬੜਾ ਔਖਾ। ਹੁਣ ਉਹ ਬਿਖਮ ਮਾਰਗ ਔਖਾ ਜਿਹੜਾ ਮਾਰਗ ਹੈ, ਰਸਤਾ ਜਿਹੜਾ ਹੈ, ਮਾਰਗ ਦਾ ਅਰਥ ਰਸਤਾ, ਬਿਖਮ ਦਾ ਅਰਥ ਹੈ ਔਖਾ। ਇਹ ਰਸਤਾ ਔਖਾ ਕਿਉਂ ਹੈ? ਔਖਾ ਇਸ ਕਰਕੇ ਹੈ ਕਿ ਇਸ ਰਸਤੇ ਤੇ ਚੱਲਣ ਲੱਗਿਆਂ ਭਗਤਾਂ ਨੂੰ ਲਬ, ਲੋਭ, ਅਹੰਕਾਰ, ਚੂਕਾ ਇਹ ਛੱਡਣਾ ਪੈਂਦਾ। ਮਹਾਰਾਜ ਨੇ ਜਿੱਥੇ ਤੇਰਾਂ ਨੰਬਰ ਪੌੜੀ ਵਿੱਚ ਆਖਿਆ, ਉੱਥੇ ਅੱਜ ਫੇਰ ਸਮਝਾਇਆ, ਵਾਰ-ਵਾਰ ਦੁਹਰਾਇਆ ਕਿ ਭਾਈ ਬਿਖਮ ਮਾਰਗ ਇਸ ਕਰਕੇ ਹੈ ਕਿ ਲਬ, ਲੋਭ, ਅਹੰਕਾਰ, ਤਜ, ਤ੍ਰਿਸ਼ਨਾ, ਲੈ ਭਗਤਾਂ ਨੂੰ ਆ ਛੱਡਣਾ ਪੈਂਦਾ। ਲਬ ਵਿੱਚ ਨਹੀਂ ਪੈਂਦੇ ਭਗਤ, ਲੋਭ ਵਿੱਚ ਨਹੀਂ ਪੈਂਦੇ ਭਗਤ, ਅਹੰਕਾਰ ਵਿੱਚ ਨਹੀਂ ਆਉਂਦੇ ਭਗਤ, ਤ੍ਰਿਸ਼ਨਾ ਦੇ ਵਿੱਚ ਨਹੀਂ, ਉਹਨਾਂ ਅੰਦਰ ਤ੍ਰਿਸ਼ਨਾ ਦੀ ਅੱਗ ਨਹੀਂ ਧੁਖਦੀ ਨਾ। ਦੁਨੀਆ ਦੇ ਅੰਦਰ ਦੁਨੀਆ ਵਾਲੇ ਲੋਕ ਇਹ ਗੱਲ ਦਰਸਾਉਂਦੇ ਨੇ, ਪ੍ਰਗਟਾਉਂਦੇ ਨੇ, ਵੇਖੋ ਜੀ ਅਸੀਂ ਵੀ ਕਿਹੜਾ ਤ੍ਰਿਸ਼ਨਾ ਦੇ ਵਿੱਚ ਹੈ। ਪਰ ਨਹੀਂ, ਅੰਦਰ ਦੁਨੀਆ ਨਾਲ ਮੋਹ ਰੱਖਣ ਵਾਲਾ ਬੰਦਾ, ਅੰਦਰ ਬੰਦੇ ਦੇ ਮਾਇਆ ਮੋਹ ਦੀ ਤ੍ਰਿਸ਼ਨਾ ਦੀ ਅੱਗ ਧੁਖਦੀ ਰਹਿੰਦੀ ਹੈ, ਧੁਖਦੀ ਰਹਿੰਦੀ ਹੈ। ਮੈਂ ਕਈ ਵਾਰ ਅਰਜ਼ ਕੀਤੀ ਹੈ ਬਾਣੀ ਵਿੱਚੋਂ ਕਿ ਭਾਈ ਲੱਭ ਕੀ ਹੈ ਲਾਲਚ, ਇੱਕ ਲੱਭ ਹੈ, ਇੱਕ ਲੋੜ ਹੈ। ਹੁਣ ਅਸੀਂ ਜਦੋਂ ਲੋੜਾਂ ਪੂਰੀਆਂ ਕਰਨ ਵੱਲ ਧਿਆਨ ਦੇਵਾਂਗੇ ਜਾਂ ਆਪਣੀਆਂ ਲੋੜਾਂ ਪੂਰੀਆਂ ਕਰਾਂਗੇ, ਤਾਂ ਪਿਆਰ ਵਾਲਿਓ, ਜਿੱਥੇ ਗੱਲ ਲੋੜਾਂ ਤੱਕ ਹੈ ਉੱਥੇ ਲੱਭ ਨਹੀਂ। ਜਦੋਂ ਲੋੜ ਤੋਂ ਵੱਧ ਹੈ, ਲੋੜ ਤੋਂ ਵੱਧ ਹੋ ਗਿਆ, ਉਦੋਂ ਲੱਭ ਆ ਗਿਆ, ਲਾਲਚ ਆ ਗਿਆ। ਸਤਿਗੁਰੂ ਜੀ ਨੇ ਬਾਣੀ ਵਿੱਚ ਬਚਨ ਕੀਤੇ, ਕਹਿੰਦੇ ਹਉ ਮੰਗੋ ਸੰਤਨ ਰੀਨਾ, ਮੈਂ ਨਾਹੀ ਕਿਸੀ ਕਾ ਦੇਣਾ। ਹੇ ਅਕਾਲ ਪੁਰਖ ਵਾਹਿਗੁਰੂ, ਮੈਂ ਤੇਰੇ ਕੋਲੋਂ ਹਰੀ ਨਾਮ ਮੰਗਦਾ ਹਾਂ, ਜਿਸ ਨਾਮ ਨੇ, ਜਿਸ ਅੰਮ੍ਰਿਤ ਨੇ ਮੇਰੇ ਜੀਵਨ ਨੂੰ ਸਵਾਰਨਾ, ਮੇਰੇ ਅੰਦਰ ਹੋਰ ਲੱਭ ਨਹੀਂ। ਮੈਂ ਨਾਹੀ ਕੀਤਾ ਲੱਭੋ, ਮੈਂ ਹੋਰ ਕੋਈ ਲੱਭ ਕੀਤਾ ਹੀ ਨਹੀਂ। ਮੈਂ ਕੇਵਲ ਇੱਕ ਲੱਭ ਕੀਤਾ ਕਿ ਤੇਰਾ ਨਾਮ ਮਿਲ ਜਾਏ, ਤੇਰੇ ਨਾਮ ਦੇ ਦੁਆਰਾ ਮੇਰੇ ਅੰਦਰੋਂ ਇਹ ਲੱਭ, ਲੋਭ, ਅਹੰਕਾਰ, ਤਜ ਤ੍ਰਿਸ਼ਨਾ ਚੁੱਕੀ ਜਾਏ, ਮੇਰੀ ਚਾਲ ਨਿਰਾਲੀ ਹੋ ਜਾਏ। ਜਦੋਂ ਦੁਨੀਆ ਪਿੱਛੇ ਲੱਗਾਂਗੇ, ਇਹ ਜੀਵਨ ਵਿਕਾਰੀ ਹੋਏਗਾ। ਲਾਹੌਰ ਦੀ ਧਰਤੀ ਤੇ ਇਤਿਹਾਸ ਨੇ ਜ਼ਿਕਰ ਕੀਤਾ ਕਿ ਇੱਕ ਖੱਤਰੀਆਂ ਦਾ ਮੁੰਡਾ ਦੁਨੀਆਦਾਰੀ ਦੇ ਪਿੱਛੇ ਲੱਗਾ, ਅਮੀਰ ਘਰ ਦੇ ਵਿੱਚੋਂ ਹੈ। ਜਦੋਂ ਕਰਤੂਤਾਂ ਮਾੜੀਆਂ ਹੋ ਗਈਆਂ, ਜੀਵਨ ਬਰਬਾਦੀ ਵੱਲ ਤੁਰ ਪਿਆ, ਜੀਵਨ ਨਾਸ ਹੋਣਾ ਸ਼ੁਰੂ ਹੋ ਗਿਆ, ਜੀਵਨ ਢਹਿੰਦੀ ਕਲਾ ਵੱਲ ਜਾਣਾ ਸ਼ੁਰੂ ਹੋ ਗਿਆ। ਇੰਨਾ ਤ੍ਰਿਸ਼ਨਾ ਵਿੱਚ ਆ ਗਿਆ, ਇੰਨਾ ਲੱਭ, ਲੱਭ ਕਿਸੇ ਚੀਜ਼ ਦਾ ਵੀ ਮਾੜਾ ਨਾ ਜੀ, ਲੱਭ ਕਿਸੇ ਚੀਜ਼ ਦਾ ਵੀ ਮਾੜਾ, ਲੱਭ ਮਾਇਆ ਦਾ ਵੀ ਮਾੜਾ, ਧਨ ਦਾ ਮਾੜਾ, ਭੂਮੀ ਦਾ ਵੀ ਮਾੜਾ, ਇਹ ਤੇ ਆਦਤ ਹੈ। ਹੁਣ ਸਤਿਗੁਰੂ ਗੁਰੂ ਸਾਹਿਬ ਜੀ ਨੇ ਸਾਨੂੰ ਸਮਝਾਇਆ, ਜਿੱਥੇ ਲੱਭ ਧਨ ਦੌਲਤ ਦਾ ਮਾੜਾ ਏ ਨਾ, ਉੱਥੇ ਲੱਭ ਨਸ਼ੇ ਦਾ ਵੀ ਮਾੜਾ। ਬੰਦੇ ਦਾ ਜ਼ਬਾਨ ਨੂੰ ਰਸ ਨੂੰ ਚਸਕਾ ਲੱਗ ਗਿਆ ਕਿਸੇ ਚੀਜ਼ ਦਾ ਵੀ, ਇਹ ਵੀ ਲੱਭ ਮਾੜਾ। ਹੁਣ ਇਸ ਮੁੰਡੇ ਨੂੰ, ਇਸ ਨੌਜਵਾਨ ਨੂੰ ਲੱਭ ਨਸ਼ੇ ਦਾ ਲੱਗ ਗਿਆ, ਰਸ ਲੱਗ ਗਿਆ ਜ਼ਬਾਨ ਨੂੰ, ਰਸ ਮਾੜਾ। ਤੇ ਸਤਿਕਾਰਯੋਗ ਸੰਗਤ ਜੀਓ, ਜੀਵਨ ਅੰਦਰ ਇੱਕ ਬਿਮਾਰੀ ਆ ਗਈ, ਉਹ ਹੈ ਮਹਾਰਾਜ ਨੇ ਬਾਣੀ ਵਿੱਚ ਆਖਿਆ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ।
ਬਾਣੀ ਵਿਸਰੀ ਹੈ, ਚੰਗੇ ਗੁਣ ਸ਼ੁਭ ਗੁਣ ਵਿਸਰੇ ਨੇ ਤੇ ਅੱਜ ਵਿਕਾਰੀ ਹੋ ਗਿਆ, ਸਰੀਰ ਤੇ ਕੋਹੜ ਹੋ ਗਿਆ। ਤੇ ਪਹਿਲੇ ਸਮਿਆਂ ਅੰਦਰ ਜਦੋਂ ਕੋਹੜ ਹੁੰਦਾ ਤੇ ਜਿਹੜਾ ਕੋਹੜੀ ਹੈ ਉਹਨੂੰ ਪਿੰਡ ਤੋਂ ਬਾਹਰ ਕੱਢ ਦਿੰਦਾ ਹੈ, ਵਿਲਕਦਾ ਹੁੰਦਾ ਹੈ। ਇੱਦਾਂ ਵਿਲਕਦਾ ਹੈ, ਕੋਈ ਵੀ ਉਹਦੇ ਕੋਲ ਨਹੀਂ ਜਾਂਦਾ, ਕੋਈ ਸੰਗੀ ਸਾਥੀ ਉਹਦੀ ਬਾਂਹ ਨਹੀਂ ਫੜਦਾ, ਕੋਈ ਪੁੱਛਦਾ ਨਹੀਂ। ਲਾਹੌਰ ਤੋਂ ਸਤਿਗੁਰੂ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਵੱਲ ਇੱਕ ਸੰਗਤੀ ਜਥਾ ਆ ਰਿਹਾ, ਸ਼ਬਦ ਕੀਰਤਨ, ਸ਼ਬਦ ਚੌਂਕੀ ਰੂਪ ਦੇ ਵਿੱਚ ਸ਼ਬਦ ਪੜ੍ਹਦਿਆਂ ਹੋਇਆ ਸ਼ਬਦ ਪੜ੍ਹਦਿਆਂ ਹੋਇਆਂ ਗੁਰੂ ਪਾਤਸ਼ਾਹ ਦੇ ਚਰਨਾਂ ਵੱਲ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆ ਰਿਹਾ। ਰਸਤੇ ਵਿੱਚ ਲਾਹੌਰ ਦੇ ਪਿੰਡ ਵਿੱਚ ਹੀ ਇਹ ਪ੍ਰੇਮਾ ਨਾਮ ਦਾ ਨੌਜਵਾਨ ਵਿਲਕ ਰਿਹਾ। ਤੇ ਚੇਤਾ ਰੱਖਿਓ, ਗੁਰੂ ਕੋਲ ਆਉਣ ਵਾਲੇ, ਗੁਰੂ ਮੁਤਾਬਕ ਚੱਲਣ ਵਾਲੇ ਪਰਉਪਕਾਰੀ ਹੁੰਦੇ ਨੇ, ਪਰਉਪਕਾਰੀ ਹੁੰਦੇ ਨੇ। ਉਹਨਾਂ ਅੰਦਰ ਤਰਸ ਕੀ ਇੰਨੀ ਵੱਡੀ, ਇੰਨਾ ਵੱਡਾ ਕਹਿ ਲਓ ਖਜ਼ਾਨਾ ਹੁੰਦਾ ਤਰਸ ਦਾ, ਦਇਆ ਦਾ, ਕਿਸੇ ਨਾਲ ਘਿਰਣਾ ਨਹੀਂ ਕਰਦੇ ਉਹ। ਇਹਨੂੰ ਪ੍ਰੇਮੇ ਨੂੰ, ਨੌਜਵਾਨ ਨੂੰ ਜਦੋਂ ਉਹਨਾਂ ਦੇਖਿਆ ਵਿਲਕ ਰਿਹਾ, ਤੇ ਇੱਕ ਗੁਰਸਿੱਖ ਨੇ, ਜਿੱਥੇ ਪਿੰਡ ਦੇ ਲੋਕਾਂ ਨੇ ਪਿੰਡੋਂ ਬਾਹਰ ਕੱਢ ਦਿੱਤਾ, ਪਰ ਇੱਕ ਗੁਰਸਿੱਖ ਨੇ ਘਿਰਣਾ ਨਾ ਕਰਦਿਆਂ ਹੋਇਆਂ ਆਪਣੇ ਮੋਢਿਆਂ ਤੇ ਇਸ ਨੌਜਵਾਨ ਨੂੰ ਚੱਕਿਆ, ਗੁਰੂ ਸ਼ਰਨ ਵਿੱਚ ਲੈ ਕੇ ਆਏ। ਪਾਤਸ਼ਾਹ ਨੇ ਆਪਣੀ ਮਿਹਰ ਦੀ ਨਜ਼ਰ ਬਾਬਾ ਗੁਰੂ ਅਮਰਦਾਸ ਸਾਹਿਬ ਜੀ ਨੇ ਮਾਰੀ ਹੈ ਤੇ ਮਹਾਰਾਜ ਨੇ ਕਾਰਨ ਪੁੱਛਿਆ, ਸਾਰਾ ਕਾਰਨ ਦੱਸਿਆ। ਪਾਤਸ਼ਾਹ, ਅਸਲੀ ਜੀਵਨ ਦੇ ਮਨੋਰਥ ਤੋਂ ਭਟਕ ਗਿਆ ਹਾਂ, ਸੰਗਤ ਕੁਰਹਿਤੀਆਂ ਦੀ ਹੋ ਗਈ, ਮਾੜਿਆਂ ਦੀ ਹੋ ਗਈ, ਤੇ ਪਾਤਸ਼ਾਹ ਜੀਵਨ ਇਹ ਢਹਿੰਦੀ ਕਲਾ ਵੱਲ ਹੁਣ ਜਾ ਰਿਹਾ। ਪਿੰਡ ਦੇ ਲੋਕਾਂ ਨੇ ਵੀ ਬਾਹਰ ਕੱਢ ਦਿੱਤਾ, ਪਰ ਤਰਸ ਦੀ ਮੂਰਤ ਸਤਿਗੁਰੂ ਤੁਹਾਡੇ ਸਿੱਖਾਂ ਨੇ ਮੈਨੂੰ ਚੁੱਕ ਕੇ ਲੈ ਕੇ ਆਂਦਾ। ਤੇ ਪਿਆਰ ਵਾਲੇ ਗੁਰਸਿੱਖੋ, ਸਤਿਗੁਰੂ ਗੁਰੂ ਅਮਰਦਾਸ ਸਾਹਿਬ ਮਹਾਰਾਜ ਦਿਆਲੂ ਕਿਰਪਾਲੂ, ਜਿਨ੍ਹਾਂ ਨੂੰ ਇਹ ਬਖਸ਼ਿਸ਼ਾਂ ਮਿਲੀਆਂ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਾਉਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ। ਗੁਰੂ ਅਮਰਦਾਸ ਸਾਹਿਬ ਜਿਨ੍ਹਾਂ ਨੂੰ ਕੋਈ ਨਹੀਂ ਨਾ ਪੁੱਛਦਾ, ਸਤਿਗੁਰੂ ਗੁਰੂ ਰਾਮਦਾਸ ਸਾਹਿਬ ਮਹਾਰਾਜ ਗੁਰੂ ਗ੍ਰੰਥ ਸਾਹਿਬ ਆਪਣੇ ਗਲ ਲਾ ਲੈਂਦੇ ਨੇ। ਅੱਜ ਭਾਈ ਪ੍ਰੇਮੀ ਨੂੰ ਗਲ ਲਾਇਆ ਭਾਈ ਲਾਲੂ ਵੈਦ ਹੈ ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਪਾਤਸ਼ਾਹ ਨੇ ਭਾਈ ਲਾਲੂ ਵੈਦ ਦੇ ਦਵਾਖਾਨੇ ਵਿੱਚੋਂ ਇਸ ਪ੍ਰੇਮੇ ਦਾ ਇਲਾਜ ਕਰਵਾਇਆ, ਠੀਕ ਹੋਇਆ, ਬਾਣੀ ਸਿੱਖੀ ਹੈ, ਗੁਰੂ ਚਰਨਾਂ ਦੇ ਵਿੱਚੋਂ ਸਿੱਖਿਆ ਲਈ। ਪਾਤਸ਼ਾਹ ਨੇ ਆਪਣੇ ਹੱਥੀਂ ਹੀ ਇਸ ਨੌਜਵਾਨ ਦਾ ਵਿਆਹ ਕੀਤਾ ਹੈ, ਆਨੰਦ ਕੀਤਾ ਹੈ। ਤੇ ਪਿਆਰ ਵਾਲਿਓ, ਫਿਰ ਗੁਰੂ ਪਾਤਸ਼ਾਹ ਨੇ ਮੰਜੀਆਂ ਦੀ ਸਥਾਪਨਾ ਕੀਤੀ, ਉਹਦੇ ਵਿੱਚੋਂ ਇਹ ਤੇ ਇਹਦੀ ਘਰ ਵਾਲੀ ਪ੍ਰਚਾਰਕ ਬਣੇ ਨੇ, ਭਾਈ ਮੱਥੋ ਮੁਰਾਰੀ। ਮੱਥੋ ਘਰ ਵਾਲੀ ਦਾ ਨਾਂ ਤੇ ਮੁਰਾਰੀ ਪ੍ਰੇਮੇ ਤੋਂ ਬਦਲ ਕੇ ਮੁਰਾਰੀ ਇਹਦਾ ਨਾਮ ਹੋਇਆ। ਪ੍ਰਚਾਰ ਕਰਦੇ ਨੇ, ਬਾਣੀ ਦੀ ਵਿਚਾਰ ਕਰਦੇ ਨੇ, ਬਾਣੀ ਸਿਖਾਉਂਦੇ ਨੇ। ਹੁਣ ਹੈਰਾਨੀ ਬੜੀ ਹੁੰਦੀ ਹੈ ਕਿ ਪਾਤਸ਼ਾਹ ਤੇਰੀ ਬਾਣੀ ਜੀਵਨ ਬਦਲਦੀ ਹੈ ਤੇ ਅੱਜ ਤੇਰੀ ਬਾਣੀ ਦਾ ਬੜਾ ਪਿਆਰਾ ਉਪਦੇਸ਼ ਜਦੋਂ ਕਿਸੇ ਨੂੰ ਸਿਖਾਉਣ ਖਾਤਰ ਬੋਲੀਏ ਨਾ ਵੀ ਆਓ ਪੁੱਤਰ ਤੁਹਾਨੂੰ ਬਾਣੀ ਸਿਖਾਈਏ, ਤੇ ਸਾਡੇ ਕਈ ਲੋਕ ਐਸੇ ਨੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਰੋਟੀਆਂ ਕਾਰਨ ਪੂਰੇ ਤਾਲ ਆਪ ਪਛਾੜੈ ਧਰਤੀ ਨਾਲ, ਗਾਵਣ ਗੋਪੀਆਂ ਗਾਵਣ ਕਾਣ ਗਾਵਣ ਸੀਤਾ ਰਾਜੇ ਰਾਮ ਦੇ ਮੁਤਾਬਕ ਸਾਰੀ ਜ਼ਿੰਦਗੀ ਸੰਗਤ ਦੀਆਂ ਰੋਟੀਆਂ ਤੇ ਗੁਜ਼ਾਰੀ ਹੋਵੇ ਨਾ, ਤੇ ਉਹ ਕਹਿੰਦੇ ਹਾਂ ਨਾ ਬਾਣੀ ਸਿੱਖ ਕੇ ਭੁੱਖਿਆਂ ਥੋੜ੍ਹੀ ਮਰਨਾ। ਤੇ ਬੜੀ ਅਫਸੋਸਜਨਕ ਐਸੀ ਗੱਲ ਸੁਣ ਕੇ ਹੈਰਾਨੀ ਹੁੰਦੀ ਹੈ ਕਿ ਭਾਈ ਬਾਣੀ ਸਿੱਖ ਕੇ ਭੁੱਖਿਆਂ ਥੋੜ੍ਹੀ ਮਰੀਦਾ। ਵੈਸੇ ਵੀ ਜਦੋਂ ਇਹ ਉਪਦੇਸ਼ ਅਸੀਂ ਬਾਣੀ ਵਿੱਚੋਂ ਪੜ੍ਹ ਲਈਏ ਜਾਂ ਗੁਰੂ ਦਾ ਉਪਦੇਸ਼ ਸੁਣ ਲਈਏ, ਇਹ ਉਪਦੇਸ਼ ਹੈ ਕਿ ਭਾਈ ਇਹ ਗੋਲਕ ਜਿਹੜੀ ਹੈ ਨਾ, ਇਹ ਨੱਪਣ ਵਾਸਤੇ ਨਹੀਂ, ਜੱਫੇ ਮਾਰਨ ਵਾਸਤੇ ਨਹੀਂ, ਇਹਦਾ ਇਹਦਾ ਸੰਕਲਪ ਇਹ ਹੈ ਵੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਭਾਵੇਂ ਇਹਦਾ ਸੰਕਲਪ ਅੱਜ ਚੇਂਜ ਹੋ ਗਿਆ, ਇਹਨਾਂ ਗੋਲਕਾਂ ਕਰਕੇ ਭਾਵੇਂ ਅੱਜ ਝਗੜੇ ਵੱਧ ਗਏ, ਗੋਲਕ ਕਰਕੇ ਝਗੜੇ ਨੇ ਨਾ, ਮਾਇਆ ਪਿੱਛੇ ਹੀ ਬੰਦਾ ਫੂੰ ਫੂੰ ਕਰਦਾ ਫਿਰਦਾ ਹਰ ਪਾਸੇ। ਨਹੀਂ, ਸਾਨੂੰ ਚਾਹੀਦਾ ਸੀ ਕਿ ਇਹ ਉਪਦੇਸ਼ ਗ੍ਰਹਿਣ ਕਰਦੇ, ਗੁਰਦੁਆਰਿਆਂ ਦੇ ਉੱਪਰ ਇਹ ਪੰਕਤੀ ਮਹਾਰਾਜ ਦੀ ਬਾਣੀ ਦੀ ਲਿਖ ਦਿੰਦੇ ਕਿ ਭਾਈ ਗੁਰਦੁਆਰੇ ਹੋਏ ਸੋਝੀ ਪਾਇਸੀ। ਗੁਰਦੁਆਰੇ ਆਉਣ ਦਾ ਮਤਲਬ ਇਹ ਹੈ ਕਿ ਸੋਝੀ ਲੈਣੀ, ਉਪਦੇਸ਼ ਲੈਣਾ, ਇਹ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ ਹੈ।
ਪਰ ਹੁਣ ਉਲਟ ਕਹਿ ਸਕਦੇ ਹਾਂ ਆਪਾਂ ਇਹਨੂੰ ਵੀ ਇਹ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੇ ਸੰਕਲਪ ਤੋਂ ਅਸੀਂ ਕੋਹਾਂ ਦੂਰ ਹੋ ਗਏ। ਹੁਣ ਗਰੀਬ ਵਿਚਾਰਾ ਵਿਲਕਦਾ, ਅਸੀਂ ਵੜਨ ਤੱਕ ਨਹੀਂ ਦਿੰਦੇ, ਸਹਾਇਤਾ ਤੱਕ ਨਹੀਂ ਕਰਦੇ। ਖੈਰ, ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ ਭਗਤਾਂ ਦਾ ਤੇ ਸੰਸਾਰੀਆਂ ਦਾ, ਜਿਹੜੇ ਗੁਰੂ ਮੁਤਾਬਕ ਨਹੀਂ ਚੱਲਦੇ ਉਹਨਾਂ ਦਾ ਜੋੜ ਕਦੇ ਨਹੀਂ ਬਣਦਾ। ਬੜਾ ਪਿਆਰਾ ਉਪਦੇਸ਼ ਬਾਬੇ ਦਾ ਬਾਣੀ ਦੇ ਵਿੱਚ ਕਹਿੰਦੇ, ਚਾਲ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਹੀਂ ਬੋਲਣਾ। ਭਾਈ ਉਹਨਾਂ ਅੰਦਰ ਲੋਭ ਨਹੀਂ, ਹੰਕਾਰ ਨਹੀਂ, ਤ੍ਰਿਸ਼ਨਾ ਚੁੱਕੀ ਗਈ ਤੇ ਬਹੁਤਾ ਬੋਲਦੇ ਵੀ ਨਹੀਂ, ਬਹੁਤਾ ਬੋਲਦੇ ਨਹੀਂ, ਲੋੜ ਤੋਂ ਵੱਧ ਬੋਲਦੇ ਨਹੀਂ, ਕਿਉਂਕਿ ਉਹਨਾਂ ਉਪਦੇਸ਼ ਪੜ੍ਹ ਲਿਆ ਬਾਣੀ ਵਿੱਚੋਂ ਕਿ ਬਹੁਤਾ ਬੋਲਣ ਝੱਖਣ ਹੋਏ, ਵਿਣ ਬੋਲੇ ਜਾਣੇ ਸਭ ਸੋਏ। ਬਹੁਤਾ ਬੋਲਣਾ ਝੱਖਣਾ ਮਾਰਨਾ ਹੈ। ਗੁਰੂ ਕੋਲ ਆ ਕੇ ਬੋਲਣਾ ਕੀ ਹੈ? ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ ਬਸ ਗੁਰੂ ਕੋਲ ਆ ਕੇ ਸੱਚੇ ਨਾਮ ਨੂੰ ਧਿਆਉਣਾ, ਬਾਕੀ ਸਾਡੀ ਦੁਨਿਆਵੀ ਗੱਲ ਕੋਈ ਹੋਣੀ ਨਹੀਂ ਚਾਹੀਦੀ। ਇਹ ਨਹੀਂ ਕਿ ਸਤ ਸੰਗਤ ਦਾ ਸਮਾਂ ਸਮਾਪਤ ਹੋਇਆ, ਵਿਚਾਰ ਦਾ ਸਮਾਂ ਸਮਾਪਤ ਹੋਇਆ, ਪ੍ਰਸ਼ਾਦ ਵੰਡਿਆ ਗਿਆ ਤੇ ਅੱਜ ਇੱਦਾਂ ਹੁੰਦਾ ਨਾ ਵੀ ਅਸੀਂ ਟੋਲੀਆਂ ਬਣਾ ਕੇ ਬੈਠ ਜਾਂਦੇ ਗੁਰੂ ਦੇ ਕੋਲ ਤੇ ਗੱਲਾਂ ਮਾਰਨੀਆਂ, ਦੁਨਿਆਵੀ ਗੱਲਾਂ ਸ਼ੁਰੂ ਕਰਨੀਆਂ। ਨਾ ਨਾ, ਗੁਰੂ ਕੋਲ ਆਏ ਹਾਂ ਤੇ ਕੇਵਲ ਗੁਰੂ ਕੋਲ ਗੁਰੂ ਦੀ ਗੱਲ ਹੋਵੇ, ਜੀਵਨ ਸਫਲਾ। ਤੇ ਮਹਾਰਾਜ ਨੇ ਅੱਗੇ ਬਚਨ ਕੀਤੇ, ਕਹਿੰਦੇ ਵੇਖੋ ਆ ਬਿਖਮ ਮਾਰਗ ਪਤਾ ਕੀ ਹੈ ਭਗਤਾਂ ਦਾ? ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਆਹ ਬਿਖਮ ਮਾਰਗ ਹੈ ਉਹਨਾਂ ਦਾ ਵੀ ਲੱਭ ਛੱਡਣਾ ਜਿਹੜਾ ਨਾ ਉਹ ਤਿੱਖੀ ਧਾਰ ਤੇ ਤੁਰਨਾ, ਤਿੱਖੀ ਧਾਰ ਤੇ ਤੁਰਨਾ। ਵਾਲ ਤੋਂ ਨਿੱਕਾ ਹੀ ਉਹਨਾਂ ਦਾ ਇਹ ਰਸਤਾ ਮਾਰਗ ਹੈ। ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ, ਆਹ ਮਾਰਗ ਹੈ ਉਹਨਾਂ ਦਾ।
ਆਹ ਮਾਰਗ ਹੈ ਜੀ ਉਹਨਾਂ ਦਾ, ਭਗਤਾਂ ਦਾ, ਜਿਨ੍ਹਾਂ ਦੀ ਚਾਲ ਨਿਰਾਲੀ ਹੈ, ਜਿਨ੍ਹਾਂ ਦੀ ਚਾਲ ਗੁਰੂ ਵਾਲੀ ਬਣਦੀ ਹੈ ਨਾ। ਗੁਰੂ ਇਹਨਾਂ ਚੀਜ਼ਾਂ ਤੋਂ ਉੱਪਰ ਹੈ। ਤੇ ਗੁਰੂ ਦਾ ਭਗਤ, ਗੁਰੂ ਦਾ ਸੇਵਕ ਵੀ ਹਰਖ ਸੋਗ ਤੇ ਰਹੈ ਨਿਆਰੋ, ਉਹ ਵੀ ਉੱਪਰ ਹੈ। ਹੁਣ ਸਤਿਗੁਰੂ ਜੀ ਨੇ ਅੱਗੇ ਬਚਨ ਕੀਤੇ, ਕਹਿਣ ਲੱਗੇ ਗੁਰ ਪ੍ਰਸਾਦੀ ਜਿਨੀ ਆਪ ਤਜਿਆ ਹਰ ਵਾਸਨਾ ਸਮਾਣੀ। ਪਾਤਸ਼ਾਹ ਜੀ ਨੇ ਅਖੀਰ ਬਚਨ ਕੀਤੇ, ਹੇ ਅਕਾਲ ਪੁਰਖ ਵਾਹਿਗੁਰੂ, ਤੇਰੀ ਕਿਰਪਾ ਹੋਈ ਹੈ ਗੁਰੂ ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਨਾਲ ਹੀ ਜਿਨੀ ਆਪ ਤਜਿਆ, ਜਿਨ੍ਹਾਂ ਨੇ ਆਪਣਾ ਆਪ ਛੱਡ ਦਿੱਤਾ। ਆਪਣਾ ਆਪ ਕੀ ਹੈ? ਆਪਣੇ ਅੰਦਰੋਂ ਹਉਮੈ ਨੂੰ, ਲਬ ਨੂੰ ਛੱਡ ਦੇਣਾ ਗੁਰੂ ਦੀ ਕਿਰਪਾ ਨਾਲ। ਗੁਰੂ ਦੀ ਕਿਰਪਾ ਕੀ ਹੈ? ਗੁਰੂ ਦੇ ਸ਼ਬਦ ਨੂੰ ਪੜ੍ਹਿਆ, ਗੁਰੂ ਦਾ ਪਾਠ ਕੀਤਾ, ਬਾਣੀ ਦਾ ਪਾਠ ਕੀਤਾ, ਬਾਣੀ ਪੜ੍ਹੀ ਤੇ ਬਾਣੀ ਦਾ ਉਪਦੇਸ਼ ਲੈ ਲਿਆ, ਗੁਰੂ ਦੀ ਕਿਰਪਾ ਹੋ ਗਈ। ਜੇ ਗੁਰੂ ਦੀ ਬਾਣੀ ਪੜ੍ਹ ਕੇ ਗੁਰੂ ਬਾਣੀ ਮੰਨਦੇ ਨਹੀਂ ਤੇ ਗੁਰੂ ਦੀ ਕਿਰਪਾ ਨਹੀਂ। ਤੇ ਪਾਤਸ਼ਾਹ ਜੀ ਨੇ ਬਚਨ ਕੀਤੇ, ਕਹਿੰਦੇ ਗੁਰ ਪ੍ਰਸਾਦੀ ਜਿਨੀ ਆਪ ਤਜਿਆ ਹਰ ਵਾਸਨਾ ਸਮਾਣੀ, ਕਹੇ ਨਾਨਕ ਚਾਲ ਭਗਤਾਂ ਜੁਗ ਹੋ ਜੁਗ ਨਿਰਾਲੀ। ਗੁਰੂ ਨਾਨਕ ਪਾਤਸ਼ਾਹ ਤੀਸਰੇ ਜਾਮੇ ਧੰਨ ਗੁਰੂ ਰਾਮ ਅਮਰਦਾਸ ਸਾਹਿਬ ਮਹਾਰਾਜ ਜੀ ਦੀ ਰਸਨਾ ਤੋਂ ਆਖਦੇ ਨੇ ਕਿ ਹੇ ਭਾਈ, ਉਹਨਾਂ ਭਗਤਾਂ ਦੀ ਚਾਲ ਜੁਗਾਂ ਜੁਗਾਂ ਦੇ ਵਿੱਚ ਨਿਰਾਲੀ ਰਹਿੰਦੀ ਹੈ। ਇੱਦਾਂ ਕਹਿ ਲਓ ਕਿ ਹਰ ਸਮੇਂ ਉਹਨਾਂ ਦੀ ਚਾਲ ਜਿਹੜੀ ਹੈ ਨਾ, ਉਹ ਗੁਰੂ ਵਾਲੀ ਰਹਿੰਦੀ ਹੈ। ਉਹ ਗੁਰੂ ਦੀ ਚਾਲ ਤੋਂ ਬਿਨਾਂ ਆਪਣੀ ਚਾਲ ਬਦਲਦੇ ਨਹੀਂ। ਹਰ ਸਮੇਂ ਜੋ ਗੁਰ ਕਹੈ ਸੋਈ ਭਲ ਮਾਨੋ, ਜੋ ਗੁਰੂ ਨੇ ਕਿਹਾ ਉਸ ਨੂੰ ਮਿੱਠਾ ਕਰਕੇ ਮੰਨਦੇ ਨੇ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਗੁਰੂ ਰਹਿਮਤ ਕਰੇ, ਗੁਰੂ ਦਾ ਕਹਿਆ ਸਾਨੂੰ ਮਿੱਠਾ ਲੱਗੇ। ਜੇ ਗੁਰੂ ਪਿਆਰ ਵਾਲਿਓ ਪਿਆਰ ਨਾਲ ਝਿੜਕੇ ਵੀ ਨਾ, ਪਿਆਰ ਨਾਲ ਗੁਰੂ ਦੀ ਝਿੜਕ ਪਿਆਰ ਵਾਲੀ ਹੈ ਹਮੇਸ਼ਾ। ਪਾਤਸ਼ਾਹ ਨੇ ਬਾਣੀ ਵਿੱਚ ਆਖਿਆ, ਜੇ ਗੁਰ ਝਿੜਕੈ ਤਾਂ ਮਿੱਠਾ ਲੱਗੈ। ਗੁਰੂ ਦੀ ਝਿੜਕ ਜਿਹੜੀ ਹੈ ਉਹ ਸਾਨੂੰ ਮਿੱਠੀ ਲੱਗੇ। ਜਦੋਂ ਗੁਰੂ ਦਾ ਉਪਦੇਸ਼ ਮਿੱਠਾ ਲੱਗੇਗਾ ਤੇ ਸਾਡੇ ਹੋਣਗੇ ਜੀ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।